ਅੱਜ ਸਵੇਰੇ ਫਿਲੌਰ ਨੈਸ਼ਨਲ ਹਾਈਵੇ N H ਚੁਤਾਲੀ ਤੇ ਧੁੰਦ ਦੇ ਕਰਕੇ ਇੱਕ ਭਿਆਨਕ ਸੜਕ ਹਾਦਸਾ ਵਾਪਰ ਗਿਆ ਤੇ ਪ੍ਰਾਪਤ ਜਾਣਕਾਰੀ ਦੇ ਅਨੁਸਾਰ ਇੱਕ ਕਾਰ ਦੇ ਵਿੱਚ ਸਵਾਰ ਪੰਜ ਵਿਅਕਤੀ ਜਲੰਧਰ ਤੋਂ ਲੁਧਿਆਣੇ ਵੱਲ ਜਾ ਰਹੇ ਸਨ ਤੇ ਜਿਵੇਂ ਹੀ ਉਹ ਫਿਲੌਰ ਦੇ ਨੇੜੇ ਪਹੁੰਚੇ ਤਾਂ ਘੱਟ ਦਿਖਾਈ ਕਰਕੇ ਉਹਨਾਂ ਨੂੰ ਸਾਹਮਣੇ ਤੋਂ ਸਹੀ ਤਰੀਕੇ ਨਾਲ ਦਿਖਾਈ ਨਹੀਂ ਦਿੱਤਾ, ਜਿਸ ਕਰਕੇ ਦ੍ਰਿਸ਼ਟੀ ਧੁੰਦਲਾ ਹੋਣ ਕਰਕੇ ਗੱਡੀ ਦਾ ਕੱਟ ਮਾਰਿਆ ਗਿਆ ਤੇ ਜਿਸ ਕਰਕੇ ਕਾਰ ਬੇਕਾਬੂ ਹੋ ਕੇ ਕਈ ਪਲਟੀਆਂ ਖਾਂਦੀ ਹੋਈ ਦੂਸਰੇ ਪਾਸੇ ਜਾ ਡਿੱਗੀ। ਤੇ ਹਾਦਸੇ ਦੀ ਸੂਚਨਾ ਮਿਲਦੇ ਹੀ ਸੜਕ ਸੁਰੱਖਿਆ ਫੋਰਸ ਦੇ ਇੰਚਾਰਜ ਸਰਬਜੀਤ ਸਿੰਘ ਤੁਰੰਤ ਮੌਕੇ ਤੇ ਪਹੁੰਚੇ ਤੇ ਜ਼ਖਮੀਆਂ ਨੂੰ ਇੱਕ ਸੌ ਅੱਠ ਐਂਬੂਲੈਂਸ ਦੀ ਸਹਾਇਤਾ ਨਾਲ ਸਿਵਲ ਹਸਪਤਾਲ ਫਿਲੌਰ ਭੇਜਿਆ ਗਿਆ ਤੇ ਸੜਕ ਸੁਰੱਖਿਆ ਫੋਰਸ ਦੇ ਵੱਲੋਂ ਕਾਰ ਨੂੰ ਸਾਈਡ ਤੇ ਕਰਕੇ ਨੈਸ਼ਨਲ ਹਾਈਵੇ ਤੇ ਟ੍ਰੈਫਿਕ ਮੁੜ ਸੁਚਾਰੂ ਤਰੀਕੇ ਨਾਲ ਚਲਾਇਆ ਗਿਆ।
ਹਾਂਜੀ ਸਰ, ਇੱਕ ਕਾਲੇ ਰੰਗ ਦੀ ਹਾਈਵੇ ਦੇ ਉੱਤੇ ਗੱਡੀ ਖੜੀ ਹੋਈ ਆ, ਕਾਫੀ ਭੱਜੀ ਟੁੱਟੀ ਆ। ਕੀ ਸਾਰਾ ਮਾਮਲਾ? ਤੁਸੀਂ ਮੌਕੇ ਤੇ ਆਏ।
ਇਸ ਘਟਨਾ ਸੰਬੰਧੀ ਮੇਰੇ ਸਹਿਯੋਗੀ ਐਸਆਈ ਜਸਵਿੰਦਰ ਸਿੰਘ ਜੀ ਮੌਜੂਦ ਸੀਗੇ ਡਿਊਟੀ ਤੇ, ਜਿਨ੍ਹਾਂ ਨੇ ਦੌਰਾਨੇ ਪੈਟਰੋਲਿੰਗ ਦੇਖਿਆ ਕਿ ਇੱਕ ਗੱਡੀ ਪਲਟੀ ਹੋਈ ਸੀ ਦੂਜੀ ਸਾਈਡ ਆ ਕੇ। ਇਹਨਾਂ ਨੇ ਮੌਕੇ ਤੇ ਜਿਹੜੇ ਵਿੱਚ ਇੰਜਰਡ ਸੀਗੇ ਵਿਅਕਤੀ, ਉਹਨਾਂ ਨੂੰ ਬਾਹਰ ਕੱਢ ਕੇ ਸਿਵਲ ਹਸਪਤਾਲ ਪਹੁੰਚਾਇਆ। ਤੇ ਇਹਦਾ ਕਾਰਨ ਰੀਜ਼ਨ ਹੋਇਆ ਜੀ, ਅੱਜ ਹਲਕੀ ਧੁੰਦ ਪਈ ਆ, ਜਿਹਦੇ ਕਾਰਨ ਇਹ ਉਹਨਾਂ ਨੂੰ ਨਾ ਧੁੰਦ ਸੰਘਣੀ ਹੋਣ ਕਾਰਨ ਉਹਨਾਂ ਦੀ ਇਹ ਮਿਸ ਹੈਪਨਿੰਗ ਹੋਈ ਆ, ਇਹ ਹਾਦਸਾ ਹੋਇਆ।
ਇਹ ਕਿੱਧਰੋਂ ਕਿੱਧਰ ਨੂੰ ਜਾ ਰਹੇ ਸੀ ਸਰ?
ਇਹ ਜਲੰਧਰ ਤੋਂ ਲੁਧਿਆਣੇ ਸਾਈਡ ਜਾ ਰਹੇ ਸੀਗੇ।
ਜਲੰਧਰ ਤੋਂ ਲੁਧਿਆਣਾ ਸਾਈਡ ਜਾ ਰਹੇ ਤੇ ਇਹ ਪਲਟੀ ਖਾ ਕੇ ਦੂਸਰੇ ਪਾਸੇ ਆ ਗਏ?
ਜੀ ਜੀ ਜੀ। ਹਾਂਜੀ, ਪਲਟੀ ਕਰ ਸੈਂਟਰ ਡਿਵਾਈਡਰ ਟੱਪ ਕੇ ਦੂਜੀ ਸਾਈਡ ਤੇ ਗੱਡੀ ਆ ਗਈ।
ਕਿੰਨੇ ਕੁ ਬੰਦੇ ਸਵਾਰ ਸੀ ਸਰ?
ਇਹਦੇ ਵਿੱਚ ਟੋਟਲ ਪੰਜ ਸਵਾਰ ਸੀਗੇ ਜੀ ਵਿਅਕਤੀ, ਜਿਹਦੇ ਵਿੱਚ ਔਰਤਾਂ ਵੀ ਸੀਆਂ ਤੇ ਬੰਦੇ ਵੀ ਸੀ।
ਕਿੰਨੀ ਕੁ ਹਾਲਤ ਕਿੱਦਾਂ ਦੀ ਆ ਉਹਨਾਂ ਦੀ?
ਫਿਲਹਾਲ ਠੀਕ ਆ ਜੀ, ਬਟ ਮੇਜਰ ਇੰਜਰੀ ਨਹੀਂ ਹੈਗੀ ਕੋਈ ਉਹਨਾਂ ਦੇ।